ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਭਰਵੇਂ ਕਰੇਲਿਆਂ ਦੀ ਰੈਸਪੀ ਲੈ ਕੇ ਆਏ ਹਾਂ, ਉਹ ਵੀ ਜਿਹੜਾ ਵਾ ਬਿਲਕੁਲ ਲੋ ਆਇਲ ਦੇ ਵਿੱਚ। ਦੇਖੋ, ਆਇਲ ਵਿੱਚ ਤੁਹਾਨੂੰ ਬਿਲਕੁਲ ਵੀ ਇਸ ਬਰਤਨ 'ਚ ਨਹੀਂ ਲੱਭ ਰਿਹਾ, ਇੱਕਦਮ ਐਨ ਸੁੱਕੇ ਸੁੱਕੇ ਕਰੇਲੇ ਬਣੇ ਨੇ। ਅਤੇ ਇਹਨਾਂ ਨੂੰ ਕਿਸ ਤਰ੍ਹਾਂ ਅਸੀਂ ਬਣਾ ਸਕਦੇ ਹਾਂ, ਤੁਹਾਨੂੰ ਦੱਸਦੇ ਹਾਂ। ਨਹੀਂ ਤਾਂ ਜਦੋਂ ਅਸੀਂ ਡੀਪ ਫਰਾਈ ਕਰਕੇ ਬਣਾਉਂਦੇ ਹਾਂ ਤਾਂ ਨੀਚੇ ਦੇਖੋ ਆਇਲ ਆਇਲ ਲੱਗਾ ਰਹਿੰਦਾ, ਅਤੇ ਬਿਲਕੁਲ ਇਹ ਬਰਤਨ ਸਾਫ਼ ਹੈ, ਨੀਚੇ ਇੱਕ ਬੂੰਦ ਵੀ ਜਿਹੜੀ ਆਇਲ ਦੀ ਨਹੀਂ ਤੁਹਾਨੂੰ ਦਿਸ ਰਹੀ। ਅਤੇ ਇਹਦੇ ਵਾਸਤੇ ਅਸੀਂ ਲੈ ਲਏ ਆ ਅੱਧਾ ਕਿਲੋ ਦੇ ਤਕਰੀਬਨ ਅਸੀਂ ਕਰੇਲੇ ਲਏ ਆ। ਕਰੇਲਿਆਂ ਦੇ ਮੈਂ ਉੱਪਰੋਂ ਛਿਲਕੇ ਲਾਹ ਕੇ ਅਤੇ ਇਹਨਾਂ ਨੂੰ ਧੋ ਕੇ ਅਤੇ ਅਸੀਂ ਜਿਹੜਾ ਵਾ ਉਹ ਰੱਖ ਲਿਆ ਹੈ। ਅਤੇ ਹੁਣ ਅਸੀਂ ਇਹਨਾਂ ਨੂੰ ਕੀ ਕਰਾਂਗੇ ਕਿ ਪਾਣੀ ਲੈ ਲਿਆ ਹੈ ਅਤੇ ਪਾਣੀ ਦੇ ਵਿੱਚ ਅਸੀਂ ਜਿਹੜਾ ਵਾ ਇੱਕ ਚਮਚ ਨਮਕ ਪਾ ਦੇਵਾਂਗੇ। ਨਮਕ ਪਾ ਕੇ ਅਤੇ ਫਿਰ ਅਸੀਂ ਜਿਹੜੇ ਕਰੇਲੇ ਆ ਉਹਦੇ ਵਿੱਚ ਭਿਉਂ ਕੇ ਅਤੇ ਰੱਖ ਦੇਵਾਂਗੇ। ਨਮਕ ਵਾਲੇ ਪਾਣੀ ਵਿੱਚ ਕਰੇਲੇ ਜਿਹੜੇ ਆ ਭਿਉਂ ਕੇ ਰੱਖਣੇ ਆ ਤੁਸੀਂ। ਅਤੇ ਇਹਨਾਂ ਨੂੰ ਅਸੀਂ ਪੰਦਰਾਂ ਤੋਂ ਵੀਹ ਮਿੰਟ ਭਿਉਂ ਕੇ ਰੱਖ ਦੇਵਾਂਗੇ ਤਾਂ ਜੋ ਇਹਨਾਂ ਦਾ ਕੌੜਾਪਣ ਨਿਕਲ ਜਾਵੇ। ਅਤੇ ਹੁਣ ਅਸੀਂ ਜਿਹੜੇ ਕਰੇਲੇ ਆ ਉਹਨਾਂ ਨੂੰ ਨਿਚੋੜ ਕੇ ਅਤੇ ਬਾਹਰ ਕੱਢ ਲਵਾਂਗੇ। ਅਤੇ ਕਰੇਲਿਆਂ ਦਾ ਜਿਹੜਾ ਛਿਲਕਾ ਵਾ ਉਹ ਵੀ ਅਸੀਂ ਰੱਖਿਆ ਹੈ, ਅਤੇ ਇਹਨੂੰ ਵੀ ਅਸੀਂ ਵੇਸਟ ਨਹੀਂ ਕਰਨਾ, ਇਹਨੂੰ ਵੀ ਅਸੀਂ ਵਿੱਚੇ ਹੀ ਯੂਜ਼ ਕਰਨਾ ਹੈ। ਅਤੇ ਹੁਣ ਸਾਰੇ ਕਰੇਲੇ ਜਿਹੜੇ ਆ ਉਹਨਾਂ ਨੂੰ ਪਾਣੀ ਚੋਂ ਬਾਹਰ ਕੱਢ ਕੇ ਅਤੇ ਰੱਖ ਲਵਾਂਗੇ। ਇਹਨਾਂ ਨੂੰ ਕੱਟ ਬਾਅਦ ਵਿੱਚ ਲਗਾਉਣਾ ਹੈ, ਪਾਣੀ 'ਚ ਪਹਿਲਾਂ ਡੋਬਣਾ ਹੈ। ਕੱਟ ਲਗਾ ਕੇ ਪਾਣੀ 'ਚ ਨਹੀਂ ਡੋਬਣਾ, ਨਹੀਂ ਤਾਂ ਅੰਦਰੋਂ ਸਾਰੇ ਗਿੱਲੇ ਹੋ ਜਾਣਗੇ। ਹੁਣ ਅਸੀਂ ਇਹਨਾਂ ਸਾਰਿਆਂ ਨੂੰ ਲਗਾ ਲਿਆ ਕੱਟ, ਅਤੇ ਜਿਹੜੇ ਵਿੱਚੋਂ ਬੀਜ ਵਗੈਰਾ ਨਿਕਲੇ ਉਹ ਵੀ ਅਸੀਂ ਰੱਖ ਲਏ, ਇਹਨਾਂ ਨੂੰ ਵੀ ਵੇਸਟ ਨਹੀਂ ਕਰਨਾ। ਜੇ ਕੋਈ ਪੱਕਾ ਬੀਜ ਹੈ ਤਾਂ ਉਹ ਤੁਸੀਂ ਸੁੱਟ ਸਕਦੇ ਹੋ। ਇਹ ਮੈਂ ਕੱਚੇ ਕੱਚੇ ਜਿਹੜੇ ਕਰੇਲੇ ਆ ਉਹ ਰੱਖੇ ਆ, ਅਤੇ ਇਹਨਾਂ ਦੇ ਉੱਤੇ ਅਸੀਂ ਨਮਕ ਜਿਹੜਾ ਛਿੜਕ ਦੇਵਾਂਗੇ ਅਤੇ ਫਿਰ ਇਹਨਾਂ ਨੂੰ ਅਸੀਂ ਧੁੱਪ ਵਿੱਚ ਸੁੱਕਣ ਵਾਸਤੇ ਦੋ ਤਿੰਨ ਘੰਟੇ ਲਈ ਰੱਖ ਦੇਵਾਂਗੇ। ਅਤੇ ਇਹਦੇ ਨਾਲ ਇਹਨਾਂ ਦਾ ਕੌੜਾਪਣ ਦੂਰ ਹੋ ਜਾਂਦਾ ਹੈ ਅਤੇ ਕਰੇਲੇ ਜਿਹੜੇ ਆ ਇੱਕਦਮ ਜਿਹੜੇ ਆ ਉਹ ਵਧੀਆ ਬਣ ਜਾਂਦੇ ਨੇ। ਅਤੇ ਹੁਣ ਦੇਖੋ, ਇਹਨਾਂ ਦੀ ਦੋ ਘੰਟੇ ਦੀ ਧੁੱਪ ਲਵਾ ਲਈ ਹੈ ਅਤੇ ਕਰੇਲੇ ਜਿਹੜੇ ਆ ਇੱਕਦਮ ਹਾਰਡ ਜਿਹੇ ਹੋ ਗਏ ਨੇ ਅਤੇ ਇਹ ਬਣਨ ਵਾਸਤੇ ਬਿਲਕੁਲ ਰੈਡੀ ਹੈ। ਅਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਤੇ ਤੁਸੀਂ ਜਿਹੜੇ ਆ ਲੋ ਤੇਲ ਵਿੱਚ ਜਿਹੜੇ ਆ ਇਸ ਤਰੀਕੇ ਨਾਲ ਕਰੇਲੇ ਬਣਾ ਸਕਦੇ ਹੋ। ਅਤੇ ਹੁਣ ਇਹਨਾਂ ਦਾ ਜਿਹੜਾ ਮਸਾਲਾ ਵਾ ਉਹ ਅਸੀਂ ਮਿਕਸਰ 'ਚ ਗ੍ਰਾਈਂਡ ਕਰਾਂਗੇ। ਅਤੇ ਜਿਹੜਾ ਇਹਨਾਂ ਦਾ ਜਿਹੜਾ ਮੈਂ ਮਿਕਸਰ ਵਿੱਚ ਪਾ ਲਿਆ ਪਿਆਜ਼, ਅਤੇ ਇਹਨਾਂ ਦੇ ਜਿਹੜੇ ਛਿਲਕੇ ਦੇ ਬੀਜ ਸੀਗੇ ਉਹ ਵੀ ਵਿੱਚ ਹੀ ਅਸੀਂ ਮਸਾਲੇ 'ਚ ਹੀ ਗ੍ਰਾਈਂਡ ਕਰ ਦੇਵਾਂਗੇ, ਕਿਉਂਕਿ ਜੇ ਅਸੀਂ ਇਕੱਲਾ ਮਸਾਲਾ ਪਿਆਜ਼ ਦਾ ਬਣਾ ਕੇ ਵਿੱਚ ਪਾਵਾਂਗੇ ਤਾਂ ਫਿਰ ਇਹ ਜਿਹੜਾ ਮਸਾਲੇ ਦਾ ਟੇਸਟ ਅਲੱਗ ਆਉਂਦਾ ਹੈ, ਕਰੇਲੇ ਦਾ ਅਲੱਗ ਆਉਂਦਾ ਹੈ। ਮਸਾਲੇ ਵਿੱਚ ਟੇ ਕਰੇਲੇ ਦਾ ਟੇਸਟ ਨਹੀਂ ਵਧੀਆ ਆਉਂਦਾ। ਅਤੇ ਇਸ ਤਰੀਕੇ ਨਾਲ ਜਦੋਂ ਅਸੀਂ ਵਿੱਚ ਛਿਲਕੇ ਪਾ ਦੇਵਾਂਗੇ ਤਾਂ ਜਿਹੜਾ ਮਸਾਲੇ ਦਾ ਟੇਸਟ ਆ ਉਹ ਵਿੱਚ ਐਡ ਹੋ ਜਾਂਦਾ।
ਅਤੇ ਵਧੀਆ ਜਿਹੜਾ ਟੇਸਟ ਆਉਂਦਾ ਹੈ ਕਰੇਲੇ ਦਾ। ਅਤੇ ਇਸ ਜਿਹੜਾ ਅਸੀਂ ਮਸਾਲਾ ਵਾ, ਉਹਨੂੰ ਦਰਦਰਾ ਜਿਹਾ ਪੀਸਣਾ ਹੈ, ਜ਼ਿਆਦਾ ਜਿਹੜਾ ਵਾ ਬਿਲਕੁਲ ਐਨ ਪੇਸਟ ਜਿਹੀ ਨਹੀਂ ਬਣਾ ਦੇਣੀ। ਇਹ ਦੇਖੋ, ਮੈਂ ਮੋਟਾ ਮੋਟਾ ਹੀ ਕੀਤਾ ਹੈ ਗ੍ਰੈਂਡ। ਅਤੇ ਹੁਣ ਬਾਕੀ ਜਿਹੜੇ ਪਿਆਜ਼ ਬਚੇ ਸੀ ਅਤੇ ਵਿੱਚ ਨਾਲ ਪੰਜ ਛੇ ਮਿਰਚਾਂ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਦਿਓ। ਅਤੇ ਇਸ ਤਰੀਕੇ ਦੇ ਨਾਲ ਅਸੀਂ ਬਣਾਵਾਂਗੇ। ਜਦੋਂ ਅਸੀਂ ਪਹਿਲਾਂ ਡੀਪ ਫਰਾਈ ਕਰਕੇ ਕਰੇਲਿਆਂ ਨੂੰ ਫਰਾਈ ਕਰਦੇ ਹਾਂ, ਫਿਰ ਅਸੀਂ ਮਸਾਲਾ ਭੁੰਨਦੇ ਹਾਂ, ਤਾਂ ਉਹ ਬਹੁਤ ਹੀ ਜ਼ਿਆਦਾ ਓਇਲੀ ਹੋ ਜਾਂਦੇ ਆ ਅਤੇ ਬੀ ਪੀ ਵਗੈਰਾ ਦੇ ਪੇਸ਼ੈਂਟ ਵਾਸਤੇ ਬਹੁਤ ਹਾਨੀਕਾਰਕ ਹੁੰਦੇ ਆ, ਕਿਉਂਕਿ ਇਸ ਦਾ ਬੀ ਪੀ ਵੱਧ ਜਾਂਦਾ ਹੈ। ਅਤੇ ਦੂਸਰਾ ਇਹ ਕਿ ਇਹ ਡਾਈਟ ਵਾਸਤੇ ਵੀ ਵਧੀਆ ਨਹੀਂ ਹੁੰਦੇ ਜ਼ਿਆਦਾ ਓਇਲੀ, ਅਤੇ ਗਰਮੀ ਦੇ ਵਿੱਚ ਅਸੀਂ ਜ਼ਿਆਦਾ ਇੰਨਾ ਓਇਲੀ ਤਲਿਆ ਖਾਵਾਂਗੇ ਤਾਂ ਫਿਰ ਬਿਮਾਰ ਹੀ ਹੋਵਾਂਗੇ। ਅਤੇ ਇਸ ਕਰਕੇ ਸਾਨੂੰ ਜਿਹੜਾ ਵਾ ਬਿਲਕੁਲ ਐਨ ਇੰਨਾ ਕੁ ਤੇਲ ਲੱਗੇਗਾ ਜਿੰਨਾ ਕੁ ਅਸੀਂ ਤੜਕੇ ਦੇ ਵਿੱਚ ਪਾਉਂਦੇ ਹਾਂ, ਬਿਲਕੁਲ ਅੱਧੀ ਕੁ ਕੜਛੀ ਦੇ ਤਕਰੀਬਨ। ਅਤੇ ਹੁਣ ਸਾਰੇ ਪਿਆਜ਼ ਜਿਹੜੇ ਆ ਉਹ ਮੈਂ ਗ੍ਰੈਂਡ ਕਰ ਲਏ ਅਤੇ ਇਹਨਾਂ ਵਿੱਚ ਨਮਕ, ਹਲਦੀ, ਮਿਰਚ ਮਸਾਲਾ, ਜੋ ਵੀ ਅਸੀਂ ਬੇਸਿਕ ਮਸਾਲੇ ਪਾਉਂਦੇ ਹਾਂ, ਸਾਰੇ ਐਡ ਕਰਕੇ ਅਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਜਿਹੜਾ ਮਿਕਸ ਕਰ ਲਾਂਗੇ। ਅਤੇ ਇਹਦੇ ਵਿੱਚ ਅਸੀਂ ਖਟਿਆਈ ਵਾਸਤੇ ਥੋੜ੍ਹਾ ਜਿਹਾ ਅਨਾਰਦਾਨਾ ਪਾਵਾਂਗੇ ਕਿ ਇਹਦੇ ਨਾਲ ਥੋੜ੍ਹਾ ਜਿਹਾ ਖੱਟਾ ਜਿਹਾ ਫਲੇਵਰ ਆਉਂਦਾ ਹੈ ਅਤੇ ਬਹੁਤ ਵਧੀਆ ਲੱਗਦਾ ਹੈ। ਤੁਸੀਂ ਇੱਕ ਨਿੰਬੂ ਦਾ ਰਸ ਵੀ ਨਿਚੋੜ ਸਕਦੇ ਹੋ। ਅਤੇ ਹੁਣ ਅਸੀਂ ਜਿਹੜੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਮਿਕਸ ਕਰ ਲਿਆ ਹੈ ਅਤੇ ਇਹ ਸਾਰੇ ਕਰੇਲੇ ਜਿਹੜੇ ਇਸ ਤਰੀਕੇ ਦੇ ਨਾਲ ਅਸੀਂ ਭਰ ਲਵਾਂਗੇ। ਅਤੇ ਇਹ ਕਰੇਲੇ ਬਣ ਕੇ ਵੀ ਬਿਲਕੁਲ ਐਨ ਦਸ ਮਿੰਟ ਦੇ ਵਿੱਚ ਤਿਆਰ ਹੋ ਜਾਂਦੇ ਨੇ। ਤੁਸੀਂ ਟਾਈਮ ਨੂੰ ਕਾਊਂਟ ਕਰਕੇ ਦੇਖ ਲਿਓ, ਦਸ ਮਿੰਟ ਵਿੱਚ ਕਰੇਲੇ ਬਿਲਕੁਲ ਰੈਡੀ ਹੋ ਜਾਂਦੇ ਆ। ਜੇ ਅਸੀਂ ਨੋਰਮਲ ਇਸ ਤਰੀਕੇ ਨਾਲ ਕੜਾਹੀ ਵਿੱਚ ਬਣਾਉਂਦੇ ਹਾਂ, ਡੀਪ ਫਰਾਈ ਕਰਕੇ, ਪਹਿਲਾਂ ਫਰਾਈ ਕਰਨ 'ਤੇ ਕਾਫੀ ਟਾਈਮ ਲੱਗ ਜਾਂਦਾ ਹੈ, ਫਿਰ ਮਸਾਲਾ ਭੁੰਨਣ 'ਤੇ, ਫਿਰ ਮਸਾਲੇ ਨੂੰ ਉਹਦੇ ਵਿੱਚ ਐਡ ਕਰਨ 'ਤੇ, ਅਤੇ ਇਹ ਘੰਟਾ ਤਾਂ ਆਰਾਮ ਦੇ ਨਾਲ ਲੱਗ ਜਾਂਦਾ ਹੈ। ਅਤੇ ਉਹ ਹੁੰਦੇ ਵੀ ਸਿਹਤ ਵਾਸਤੇ ਜਿਹੜੇ ਆ ਉਹ ਵਧੀਆ ਨਹੀਂ ਹੁੰਦੇ, ਕਿਉਂਕਿ ਬਹੁਤ ਓਇਲੀ ਹੁੰਦੇ ਨੇ ਅਤੇ ਜਦੋਂ ਅਸੀਂ ਕਿਸੇ ਬਰਤਨ 'ਚ ਪਾ ਕੇ ਰੱਖਦੇ ਹਾਂ ਤਾਂ ਨੀਚੇ ਓਇਲ ਓਇਲ ਹੀ ਹੋ ਜਾਂਦਾ ਹੈ। ਅਤੇ ਹੁਣ ਦੇਖੋ, ਮੈਂ ਸਾਰੇ ਕਰੇਲੇ ਇਸ ਤਰੀਕੇ ਦੇ ਨਾਲ ਜਿਹੜੇ ਆ ਉਹ ਫਿਲ ਕਰ ਲਵਾਂਗੀ। ਅਤੇ ਇਹ ਬਿਲਕੁਲ ਜਿਹੜਾ ਵਾ ਆਸਾਨ ਪ੍ਰੋਸੈਸ ਵਾ, ਤੁਸੀਂ ਮਿੰਟਾਂ ਸਕਿੰਟਾਂ 'ਚ ਜਿਹੜੀ ਇਹ ਰੈਸਪੀ ਤਿਆਰ ਕਰਕੇ ਰੱਖ ਸਕਦੇ ਹੋ। ਸਾਰੇ ਕਰੇਲੇ ਜਿਹੜੇ ਮੈਂ ਉਹ ਫਿਲ ਕਰ ਲਿਆ ਅਤੇ ਹੁਣ ਅਸੀਂ ਕੀ ਕਰਾਂਗੇ, ਇੱਕ ਕੂਕਰ ਲਵਾਂਗੇ, ਪ੍ਰੈਸ਼ਰ ਕੂਕਰ। ਪ੍ਰੈਸ਼ਰ ਕੂਕਰ ਦੀ ਹੈਲਪ ਦੇ ਨਾਲ ਅੱਜ ਅਸੀਂ ਕਰੇਲੇ ਤੁਹਾਨੂੰ ਤਿਆਰ ਕਰਕੇ ਦੱਸਾਂਗੇ। ਕੂਕਰ ਨੂੰ ਮੈਂ ਪਾਣੀ ਨਾਲ ਧੋ ਲਿਆ ਹੈ ਅਤੇ ਇਹਦੇ ਵਿੱਚ ਅਸੀਂ ਜਿਹੜਾ ਵਾ ਸਾਰੇ ਕਰੇਲੇ ਰੱਖ ਦੇਵਾਂਗੇ। ਨੀਚੇ ਅਸੀਂ ਕੋਈ ਆਇਲ ਕੁਛ ਨਹੀਂ ਲਗਾਵਾਂਗੇ, ਸਿੰਪਲ ਇਸੇ ਤਰੀਕੇ ਦੇ ਨਾਲ, ਨਾ ਹੀ ਕੋਈ ਪਾਣੀ ਨਾ ਕੋਈ ਆਇਲ। ਸਾਰੇ ਕਰੇਲੇ ਤੇ ਮੈਂ ਦੋ ਚਾਰ ਪਿਆਜ਼ ਵੀ ਭਰ ਕੇ ਰੱਖ ਲਏ, ਬੱਚਿਆਂ ਨੂੰ ਪਸੰਦ ਨੇ। ਅਤੇ ਅਸੀਂ ਸਾਰੇ ਜਿਹੜੇ ਚੀਜ਼ਾਂ ਭਰ ਕੇ ਰੱਖ ਲਈਆਂ ਅਤੇ ਇਸ ਤਰੀਕੇ ਦੇ ਨਾਲ ਅਸੀਂ ਕੁੱਕਰ ਉੱਪਰੋਂ ਬੰਦ ਕਰ ਦਾਂਗੇ ਅਤੇ ਇਹਨੂੰ ਇੱਕ ਵਿਸਲ ਲਗਾਵਾਂਗੇ। ਅਤੇ ਦੇਖੋ, ਕਰੇਲੇ ਇੱਕਦਮ ਸੋਫਟ ਹੋ ਗਏ ਨੇ ਅਤੇ ਜਿਹੜਾ ਇਹਨਾਂ ਵਿੱਚ ਮਸਾਲਾ ਉਹ ਵੀ ਪੱਕ ਗਿਆ। ਅਤੇ ਇਹਦੇ ਵਿੱਚ ਮੈਂ ਅੱਧੀ ਕੜਛੀ ਦੇ ਤਕਰੀਬਨ ਜਿਹੜਾ ਆਇਲ ਪਾਇਆ, ਜਿੰਨਾ ਕੁ ਅਸੀਂ ਕਿਸੇ ਸਬਜ਼ੀ ਨੂੰ ਤੜਕਾ ਲਾਉਣ ਲਈ ਯੂਜ਼ ਕਰਦੇ ਹਾਂ। ਅਤੇ ਇਹ ਕੜਾਹੀ ਮੈਂ ਲੋਹੇ ਦੀ ਲਈ ਆ। ਲੋਹੇ ਦੀ ਕੜਾਹੀ ਦੇ ਵਿੱਚ ਜਿਹੜੀਆਂ ਅਸੀਂ ਚੀਜ਼ਾਂ ਇਸ ਤਰੀਕੇ ਦੇ ਨਾਲ ਕਰੇਲੇ, ਭਿੰਡੀ ਬਣਾਉਂਦੇ ਹਾਂ ਤਾਂ ਉਹ ਬਹੁਤ ਵਧੀਆ ਬਣਦੀਆਂ ਨੇ, ਜਾਂ ਬੈਂਗਣ ਫਰਾਈ ਕਰਨੇ ਹੋਣ।
ਕਿਉਂਕਿ ਨੀਚੇ ਨਹੀਂ ਲੱਗਦੇ ਹੈਗੇ। ਤੇ ਇਹ ਚੀਜ਼ਾਂ ਤੁਹਾਨੂੰ ਜਿਹੜੀਆਂ ਵਾ ਉਹ ਕੜਾ ਲੋਹੇ ਦੀ ਕੜਾਹੀ 'ਚ ਬਣਾਉਣੀਆਂ ਚਾਹੀਦੀਆਂ। ਅਤੇ ਸਾਰੀਆਂ ਜਿਹੜੇ ਵਿੱਚੋਂ ਮੈਂ ਕਰੇਲੇ ਪ੍ਰੈਸ਼ਰ ਕੂਕਰ 'ਚੋਂ ਕੱਢ ਕੇ ਅਤੇ ਹੁਣ ਇਹਨਾਂ ਨੂੰ ਤੜਕਾ ਲਗਾ ਦੇਵਾਂਗੇ। ਇਹਦੇ ਵਿੱਚ ਜਿਹੜੀ ਥੋੜ੍ਹੀ ਬਹੁਤੀ ਕਸਰ ਰਹਿੰਦੀ ਆ, ਉਹ ਜਿਹੜੇ ਆ ਇਹਦੇ ਵਿੱਚ ਭੁੱਜ ਜਾਣਗੇ ਚੰਗੀ ਤਰ੍ਹਾਂ। ਅਤੇ ਇਹਨਾਂ ਨੂੰ ਪੰਜ ਮਿੰਟ ਹੋ ਗਏ ਆ ਅਤੇ ਦੇਖੋ, ਕਰੇਲੇ ਬਣ ਕੇ ਐਨ ਇੱਕਦਮ ਰੈਡੀ ਹੋ ਗਏ ਨੇ। ਅਤੇ ਇਹਨਾਂ ਦੇ ਨੀਚੇ ਦੇਖੋ, ਬਿਲਕੁਲ ਵੀ ਆਇਲ ਨਹੀਂ ਹੈਗਾ, ਐਨ ਸੁੱਕੇ ਸੁੱਕੇ ਕਰੇਲੇ ਬਣੇ ਆ। ਅਤੇ ਇਹਨਾਂ ਨੂੰ ਮੈਂ ਥੋੜ੍ਹੀ ਦੇਰ ਵਾਸਤੇ ਪਿਆ ਰਹਿਣ ਦੇਵਾਂਗੀ, ਪੰਜ ਚਾਰ ਮਿੰਟ ਲਈ। ਅਤੇ ਤੁਸੀਂ ਦੇਖ ਲਿਓ, ਪੰਜ ਚਾਰ ਮਿੰਟ ਦੇ ਵਿੱਚ ਜੇ ਇਹਨਾਂ 'ਤੇ ਜ਼ਿਆਦਾ ਆਇਲ ਹੋਏ ਤਾਂ ਨੀਚੇ ਜਿਹੜਾ ਆਇਲ ਆ ਉਹ ਨਿਕਲਣਾ ਸ਼ੁਰੂ ਹੋ ਜਾਂਦਾ ਹੈ ਅਤੇ ਕੜਾਹੀ ਦੇ ਵਿੱਚ ਨੀਚੇ ਆਇਲ ਆਇਲ ਹੋ ਜਾਂਦਾ ਹੈ। ਅਤੇ ਪੰਜ ਚਾਰ ਮਿੰਟ ਦੀ ਵੇਟ ਤੋਂ ਬਾਅਦ ਵੀ ਇੱਕਦਮ ਹੀ ਨੀਚੇ ਸੁੱਕੇ ਰਹਿਣਗੇ ਅਤੇ ਫਿਰ ਅਸੀਂ ਇਹਨਾਂ ਨੂੰ ਕੱਢ ਕੇ ਅਤੇ ਕਿਸੇ ਅਲੱਗ ਬਰਤਨ ਦੇ ਵਿੱਚ ਰੱਖ ਲਵਾਂਗੇ, ਕਿਉਂਕਿ ਲੋਹੇ ਦੀ ਕੜਾਹੀ ਦੇ ਵਿੱਚ ਜਦੋਂ ਅਸੀਂ ਬਰਤਨ ਦੇ ਵਿੱਚ ਕੋਈ ਚੀਜ਼ ਬਣਾਉਂਦੇ ਹਾਂ ਤਾਂ ਉਹ ਕਾਲੀ ਹੋ ਜਾਂਦੀ ਹੈ। ਅਤੇ ਹੁਣ ਮੈਂ ਤੁਹਾਨੂੰ ਕੱਢ ਕੇ ਦਿਖਾਉਂਦੀ ਹਾਂ, ਐਨ ਇੱਕਦਮ ਸੁੱਕੇ ਸੁੱਕੇ ਕਰੇਲੇ ਬਣੇ ਆ ਅਤੇ ਬਿਲਕੁਲ ਯੰਮੀ, ਟੇਸਟੀ ਅਤੇ ਹੈਲਦੀ। ਇਹ ਸ਼ੂਗਰ ਦੇ ਮਰੀਜ਼ ਵਾਸਤੇ ਬਹੁਤ ਵਧੀਆ ਹੁੰਦੇ ਨੇ। ਅਤੇ ਹੁਣ ਦੇਖੋ, ਕੜਾਹੀ ਦੇ ਨੀਚੇ ਕੜਾਹੀ ਬਿਲਕੁਲ ਸੁੱਕੀ ਹੈ। ਅਤੇ ਉਮੀਦ ਕਰਦੇ ਹਾਂ ਕਿ ਵੀਡੀਓ ਪਸੰਦ ਆਈ ਹੋਵੇਗੀ। ਸਤਿ ਸ਼੍ਰੀ ਅਕਾਲ।